ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ ਤੁਹਾਡਾ? ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਅਸੀਂ ਅੱਜ ਗਏ ਹੋਏ ਸੀਗੇ ਸ਼ੂਟ ਤੇ ਜੀ, ਰਣੀਕਿਆਂ ਕੋਲੇ ਪਿੰਡ ਹੈਗਾ ਹਸਨਪੁਰ। ਸ਼ੂਟ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜਾਂ ਸੀਨ ਸਮਝਾ ਰਹੇ ਨੇ ਜੀ। ਅੱਗੇ ਅੱਗੇ ਮੈਂ ਬਲੌਗ ਬਣਾ ਰਹੀ ਸੀਗੀ। ਕਹਿੰਦੇ ਨਾ ਹਰ ਇੱਕ ਬੰਦਾ ਦੁਖੀ ਹੁੰਦਾ, ਮੈਨੂੰ ਸ਼ੂਟ ਤੇ ਭਾਈ ਮਿਲਿਆ ਵਿਚਾਰਾ, ਇਹ ਵੀ ਬਹੁਤ ਪਰੇਸ਼ਾਨ ਸੀ। ਜ਼ਿੰਦਗੀ 'ਚ ਹਰ ਇੱਕ ਦੇ ਪਰੇਸ਼ਾਨੀਆਂ ਜ਼ਰੂਰ ਹੁੰਦੀਆਂ ਨੇਗੀਆਂ। ਦੇਖਣ ਨੂੰ ਚਿਹਰੇ ਸਭ ਦੇ ਹੱਸਦੇ ਹੁੰਦੇ ਨੇ ਕਿ ਇਹ ਵਾਲਾ ਵੀਰ ਬਹੁਤ ਦੁਖੀ ਹੈਗਾ ਵਿਚਾਰਾ। ਚਲੋ ਰੱਬ ਇਹਨੂੰ ਹੌਸਲਾ ਦੇਵੇ। ਅੱਗੇ ਅੱਗੇ ਦੇਖੋ।
ਪਤਾ ਨਹੀਂ, ਕਹਿੰਦੀ ਮੈਂ ਹੋਰ ਤੇ ਜਾਊਂਗੀ ਹੁਣ। ਹਾਂ, ਇਹ ਇਹ- ਇਹਨੇ ਉਂਗਲਾਂ ਲਾਈਆਂ ਹੋਈਆਂ ਨੇ ਨਾ। ਹੈ ਆ ਜਾ, ਦੇਖ ਕੇ ਆਈਏ।
ਸ਼ਰਮ ਕਰ ਲੈ ਮਾੜੀ ਮੋਟੀ।
ਆਹ ਤੇ ਕਹਿੰਦਾ ਤਾਂ ਹੈਗਾ ਫਿਰ ਦੇਖ ਕੇ ਆਈਏ।
ਤੈਨੂੰ ਬੜੀ ਕਾਹਲੀ ਆ।
ਉਧਰ ਹੀ ਖਾਂਦੇ ਨਹੀਂ, ਉਹ ਤਾਂ ਆਹ ਲਿਆ ਦੇ, ਆਹ ਲਿਆ ਦੇ, ਉਹ ਲਿਆ ਹੈ, ਉਹ ਤਾਂ ਲਿਆ ਲਿਆ ਸਿੱਟਦੇ ਨੇ ਬੋਰੀਆਂ ਭਰ ਭਰ।
ਹਾਂ, ਬੋਰੀਆਂ ਭਰ ਭਰ ਸੱਟਦੇ ਆ। ਕਿਹੜੇ ਉਰੇ ਕਾਜੂ ਬਦਾਮ ਆਉਂਦੇ ਨੇ ਬੋਰੀਆਂ ਨੂੰ? ਆਹੀ ਆ ਨੂਣ ਤੇਲ ਆ, ਨੂਣ ਤੇਲ ਦਾ ਪੈਂਤੀ ਹਜ਼ਾਰ ਪਹਿਲਾਂ ਤਾਂ ਕਦੇ ਬਣਿਆ ਨਾ।
ਲੋਕ ਬਾਈ ਮੇਰੀ ਗੱਲ ਸੁਣ ਲੈ, ਮਹੀਨੇ ਬਾਅਦ ਤੋਂ ਪੰਦਰਾਂ ਦਿਨਾਂ ਬਾਅਦ ਸੌਦਾ ਲਿਆਉਂਦੇ ਨੇ, ਠੀਕ ਹੈ? ਇਹ ਤਾਂ ਤੀਜੇ ਦਿਨ ਜਾ ਖੜਦੀ ਦੁਕਾਨ।
ਲੈ ਬੇ, ਐਡੀ ਕਾਮਲੀ ਨਹੀਂ ਹੈਗੀ ਮੈਂ, ਘਰ ਨੂੰ ਜੋੜ ਜੋੜ ਕੇ ਰੱਖਦੀ ਆ, ਮੈਨੂੰ ਪਤਾ ਕਿਵੇਂ ਘਰ ਚਲਾਉਣੇ ਨੇ। ਠੀਕ ਹੈ, ਦੋ ਤਿੰਨ ਸੀਨ ਕਰ ਲਿਆ ਰਸਤੇ 'ਚ ਹੀ, ਖੇਤ ਖੂਤ।
ਇਹ ਮੇਰਾ ਜੀਜਾ ਬਣਿਆ ਹੋਇਆ, ਮੇਰੀ ਭੈਣ।
ਬੁਆਏਫ੍ਰੈਂਡ।
ਕਹਿ ਹੁਣ ਵੀ ਇਹ ਮੇਰਾ ਬੁਆਏਫ੍ਰੈਂਡ।
ਕਹਿ।
ਇਹ ਮੇਰਾ ਬੁਆਏਫ੍ਰੈਂਡ ਬਣਿਆ ਹੋਇਆ ਹੈਗਾ।
ਜੀ ਜੀ ਜੀ।
ਮੇਰਾ ਬੁਆਏਫ੍ਰੈਂਡ, ਭੈਣ, ਜੀਜਾ।
ਛੋਟਾ ਹੈ ਹਜੇ, ਕੱਚਾ ਹੀ ਤੋੜ ਲਿਆ।
ਨਹੀਂ, ਸਬਜ਼ੀ ਕਿਹਨੇ ਬਣਾਈ ਤੀ ਭੈਣ?
ਅੱਜ ਮੇਰੇ ਕਾਕੇ ਨੇ ਬਣਾਈ।
ਅੱਛਾ, ਬੇਟੇ ਨੇ?
ਓਹੋ, ਨਹੀਂ ਨਹੀਂ ਸਰ, ਉਹ ਮੇਰੇ ਹਸਬੰਡ ਨੇ।
ਕਾਕਾ ਉਹਨਾਂ ਦਾ ਨਾਮ?
ਹਾਂ, ਕਾਕਾ ਉਹਨਾਂ ਦਾ ਨਾਮ।
ਉਹ ਇੱਕ ਦੇਖਣ ਨੂੰ ਆਏ ਜਰਾ ਬੇਟੇ ਦਾ ਨਾਮ।
ਆ ਨਹੀਂ, ਆਹ ਵਾਲੇ ਕਾਕੇ ਨੇ।
ਹਾਂ, ਨਹੀਂ।
ਨਹੀਂ, ਮੈਨੂੰ ਤਾਂ ਤੜਕਾ ਵੀ ਨਹੀਂ ਲਾਉਣਾ
ਇਹ ਮੇਰੀ- ਮੇਰੀ ਗੱਲ ਸੁਣੋ, ਮੈਂ ਇੱਧਰ ਕਰਿਓ ਮੇਰੇ ਕਣੀ, ਇਹ ਮੇਰਾ ਦੂਜਾ ਘਰ ਵਾਲਾ।
ਅੱਛਾ, ਦੋ ਦੋ ਵਿਆਹ ਕਰਾਏ ਹੋਏ ਨੇਗੇ।
ਇਹਨੂੰ ਕੁਝ ਨਹੀਂ ਆਉਂਦਾ।
ਚਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਇੱਕ ਦੂਜਾ
ਪਾ ਰੋਟੀ।
ਬਲੌਗ ਬਣਾਉਣੇ ਹੋ ਹੈ? ਅੱਛਾ, ਨੈਟ ਤੇ ਪਾਉ?
YouTube ਤੇ ਪਾਵਾਂਗੇ।
ਨਾ ਹੋਰ।
ਨਾਲੇ ਪਤਾ ਲੱਗੇ ਵੀ ਹਰਮਨ ਰੋਟੀ ਖਾ ਕੇ ਗਿਆ ਹੈਗਾ।
ਨਾ ਚਾਪਾ ਚੱਲ ਜੇ ਕੋਈ ਨਾ ਚੱਕ ਲੈ ਕੁੜੀ ਕਤਰੀਆਂ, ਕੁੜੀਆਂ ਕੁੜੀਆਂ ਬੁੜੀਆਂ ਦੇਖ ਲੈਣਗੀਆਂ ਇਹ।
ਕੁੜੀਆਂ ਬੁੜੀਆਂ ਨੂੰ ਹੀ ਦਿਖਾਉਣਾ ਆਪਾਂ ਨੇ।
ਓਏ, ਦੁਕਾਨ ਵਾਲਾ ਵੀ ਨਾਲੇ ਸਾਕ ਆਉਣਗੇ ਮੈਨੂੰ ਬਹੁਤ ਆਉਣ।
ਕੁੜੀਆਂ ਬੁੜੀਆਂ ਨੂੰ ਹੀ ਦਿਖਾਉਣਾ ਕਹਿੰਦਾ।
ਅੱਛਾ, ਦੇਖ।
ਆ ਜਾ ਹਰਮਨ।
ਹਾਂਜੀ, ਅਸੀਂ ਸੀਨ ਕੱਢਣ ਜਾ ਰਹੇ ਹਾਂਗੇ ਹੁਣ।
ਅਸੀਂ ਜਾ ਰਹੇ ਹਾਂ ਦੁਕਾਨ ਤੇ, ਨਾਲੇ ਪਾਉਣੇ ਆ ਮਾਮੇ ਦੀ ਐਂਟਰੀ, ਮਾਮੇ ਦੇ ਮੁੰਡੇ ਦੀ।
ਮਾਮੇ ਦੇ ਮੁੰਡੇ ਦੀ ਐਂਟਰੀ ਤੇ ਨਾਲੇ ਉੱਥੇ ਇੱਕ ਅੱਧੀ ਵੀਡੀਓ ਬਣਾ ਕੇ ਲਿਆਵਾਂਗੇ। ਮਾਮੇ ਦਾ ਮੁੰਡਾ ਸਾਡਾ ਹੋ ਜਾ ਰਿਹਾ ਹੈਗਾ ਬੈਗ ਚੱਕੀ ਮੂਰੇ ਮੂਰੇ।
ਉਹ ਨ- ਬਾਈ, ਉਹ ਤੀਵੀਂ ਨਹੀਂ ਹੈਗੀ, ਉਹ ਤਾਂ ਕੰਪਿਊਟਰ ਬੋਲਦੀ ਹੁੰਦੀ ਆ।
ਨਾ ਜੀ ਨਾ ਨਾ, ਤੀਵੀਂ ਬੋਲਦੀ ਆ।
ਜੇ ਕਹਿੰਦੀ ਤੁਹਾਨੂੰ ਹਜੇ ਕੋਈ ਜ਼ਰੂਰੀ ਕੰਮ ਆ, ਤੈਨੂੰ ਬੋਲ ਕੇ ਭੇਜ ਦੋ। ਲੈ ਨਾ ਦੱਸ, ਇਹਨੂੰ ਅਸੀਂ ਹੁਣ ਖਤ ਨਾ ਲਿਖਦਾ ਮੈਂ?
ਖਤ ਭੇਜ ਦੀ ਹੈ।
ਚੱਲ ਕੋਈ ਨਾ, ਮੈਂ ਕਰਦੀ ਆ ਫੋਨ, ਤੁਸੀਂ
ਮੈਂ ਤੁਹਾਨੂੰ ਫੋਨ ਕਰਿਆ ਸੀ ਵੀ ਅੱਡੇ ਤੇ ਭੇਜੋ ਭਾਈ ਜਵਾਕਾਂ ਨੂੰ, ਕਿਉਂ ਨਹੀਂ ਭੇਜਿਆ?
ਕਿਹਨੂੰ ਕਰਿਆ ਸੀਗਾ ਫੋਨ?
ਮੈਂ ਤੁਹਾਨੂੰ ਫੋਨ ਕਰਕੇ ਤੁਰਿਆ ਨਹੀਂ ਵੀ ਅੱਡੇ ਤੇ ਭੇਜ ਦਿਓ ਸੁਖੇ ਨੂੰ, ਮੈਂ ਦੋ ਵਾਲੀ ਤੱਕ ਆ ਜਾਊਂਗਾ।
ਤਾਂ ਹੀ ਤਾਂ ਮੈਂ ਡਿੱਕੀ ਜਾਨੀ ਆ ਵੀ ਹੁਣ ਤੱਕ ਨਹੀਂ ਆਇਆ ਬਾਈ।
ਮੈਂ ਅੱਡੇ ਤੇ ਬੈਠਾ ਸੀ, ਫਿਰ ਤੁਰ ਕੇ ਆਉਣਾ ਪੈ ਗਿਆ ਮੈਨੂੰ।
ਨਾਲੇ ਇੱਕ ਗੱਲ ਆ ਭਾਈ, ਤੀਵੀਂ ਨੂੰ ਬੰਦੇ ਦੀਆਂ ਗਲਤੀਆਂ ਛਪਾਉਣੀਆਂ ਨਹੀਂ ਚਾਹੀਦੀਆਂ ਹੈ।
ਹੂੰ।
ਕਹਿ ਤੂੰ ਐ ਕਹਿੰਦੇ ਵੀ ਤੀਵੀਂ ਬੋਲਦੀ ਐ, ਤੂੰ ਕਹਿਣੀ ਬੋਲਦੀ ਨਹੀਂ ਹੈ।
ਓਹੋ ਚਾਚਾ, ਤੁਹਾਨੂੰ ਪਤਾ ਨਹੀਂ, ਉਹ ਤਾਂ ਕੰਪਿਊਟਰ ਬੋਲਦੀ ਹੁੰਦੀ ਆ, ਉਹ ਤੀਵੀਂ ਥੋੜੀ ਐ।
ਸਾਡੀ ਤਾਂ ਜ਼ਿੰਦਗੀ ਨਾਗੀ ਭਾਈ ਹੈ।
ਚੱਲ ਭਾਈ ਐ ਕਰ, ਤੂੰ ਚਾਹ ਧਰਨ ਵਾਲੇ ਸੁਖੇ ਨੂੰ ਮਾਰ ਫੋਨ, ਕਹਦੇ ਆ ਜਾ, ਕਹਦੇ ਘਰੀ ਬੈਠੇ ਨੇ, ਨਾਲੇ ਬੋਦੇ ਨੂੰ ਕਰ ਕਿੱਥੇ ਆ ਉਹ।
ਚੰਗਾ।
ਭਾਈ ਦੇਖ।
ਅੰਗਰੇਜ਼ ਤਾਂ ਸਾਨੇ ਪਹਿਲਾਂ ਹੀ ਮਸਾਂ ਕੱਢੇ ਨੇਗੇ ਇੱਥੋਂ।
ਆ ਫੇਰ ਆ ਗਿਆ ਇੱਕ।
ਦੁਬਾਰੇ ਫੇਰ ਅੰਗਰੇਜ਼ ਆ ਗਿਆ, ਅੰਗਰੇਜ਼ੀ ਸਿੱਖਣ ਲੱਗ ਗਿਆ।
ਮੈਂ ਤਾਂ ਆਪ ਉਹਨੂੰ ਕਿਹਾ ਕਰਾਂ, ਮੈਂ ਉਹ ਅੰਗਰੇਜ਼ੀ ਉਹ ਕਿਹਾ ਕਰੂੰਗਾ ਕੋਰੀਓਗ੍ਰਾਫੀ ਦਾ, ਉਹ ਕਿਹਾ ਕਰੂੰਗਾ ਕੋਰੀਓਗ੍ਰਾਫਰ। ਪਤਾ ਕੀ, ਆਪ ਤੋਂ ਨਹੀਂ ਪਤਾ ਹੈਗਾ, ਪਰ ਪੁੱਛ ਕੇ ਜੇ ਪਤਾ
ਇਹ ਤਾਂ ਸਿੱਖਦਾ ਗਾ।
ਆਹ ਟੈਟੂ ਕਿੱਥੋਂ ਬਣਵਾਏ ਨੇਗੇ?
ਆਪਣੇ
ਆਹ ਟੈਟੂ ਕਿੱਥੋਂ ਬਣਵਾਇਆ?
ਬਲੌਗ ਬਣਾਉਣੀ ਆ ਮੈਂ ਤਾਂ।
ਦੇਖ, ਮੇਰੀ ਜਾਨ ਦਾ ਨਾਮ, ਮੇਰੀ ਜਾਨ ਦਾ।
ਕੀ ਨਾਂ ਤੀਗਾ?
ਪ੍ਰਭਜੋਤ ਕੌਰ ਪਰਮ।
ਕਿਹੜੀ ਦਾ?
ਜਿਹਨੂੰ ਮੈਂ ਅੱਜ ਵੀ ਜਿਹੜੀ ਮੇਰੇ ਇੱਥੇ ਵਸੀ ਹੋਈ ਆ, ਉਹਦੀ ਫੋਟੋ ਬਣਾਉਣੀ ਸੀ, ਮੇਰੇ ਪਾਪੇ ਨੇ ਜਵਾਬ
ਕੀ ਆ ਬਾਈ YouTube ਤੇ ਤੁਹਾਡਾ ਨਾਮ ਚੈਨਲ
ਕੁੜੇ, ਤੂੰ ਗੱਲ ਕਾਹਦੀ ਕਰਦੀ ਆ? ਜਿੰਨਾ ਤੂੰ ਸਾਰੀ ਦਿਹਾੜੀ 'ਚ ਖਰਚਾ ਕਰਦੀ ਆ ਨਾ, ਉਹਨਾਂ ਦਾ ਖਰਚਾ ਮੇਰਾ ਤੜਕੇ ਗੱਡੀ ਦਾ ਇੰਜਣ ਦੀ ਸੈਲਫ ਮਾਰਨ ਲੱਗੇ ਹੋ ਜਾਂਦਾ।
ਉਹ ਕਿਵੇਂ? ਮੈਂ ਸਮਝੀ ਨਹੀਂ ਹੈਗੀ।
ਉਹ ਸਮਝੇਗੀ ਤਾਂ ਪੁੱਤ ਤੂੰ ਐ, ਤੈਨੂੰ ਦੱਸਦਾ ਮੈਂ।
ਹੂੰ।
ਸਵਾ ਦੋ ਸੌ ਦਾ ਇੱਕ ਕਾਰਡ ਪੈਂਦਾ ਹੈ। ਇੱਕ ਇੱਕ ਦਿਹਾੜੀ 'ਚ ਚਾਰ ਉਹ ਖਾਣੇ ਪੈਂਦੇ ਨੇ।
ਅੱਛਾ।
ਫਿਰ ਕੌਲਾ ਚਾਹ ਦਾ ਪੀਣਾ ਪੈਂਦਾ, ਉਹ ਵੀ ਦੋ ਗੇਰ ਕੌਲਾ ਕੌਲਾ ਕਰਕੇ।
ਉਹੀ ਸੀ ਇੱਧਰ।
ਫਿਰ ਉਹੀ ਹਜ਼ਾਰ ਬਾਰਾਂ ਸੌ ਪੰਦਰਾਂ ਸੌ ਤੇ ਇੱਕ ਵਗ ਜਾਂਦੀ ਆ ਸੂਈ ਘੁੰਮਦੀ ਘੁੰਮਦੀ। ਜੇ ਐ ਨਹੀਂ ਪਤਾ ਗੱਡੀ ਚਾਰ ਕਾਰਡਾਂ ਤੇ ਵੀ ਸੈਲਫ ਨਾ ਚੱਕੇ, ਫਿਰ ਪੰਜਵਾਂ ਵੀ ਲਾਉਣਾ ਪੈ ਜਾਂਦਾ।
ਤੁਹਾਡੇ ਤਾਂ ਫਿਰ ਕੰਮ ਵੱਡੇ ਹੀ ਨੇਗੇ।
ਆਏ ਹਾਏ ਹਾਏ, ਕੀ ਪੁੱਛਦੀਆਂ ਕੁੜੇ, ਆਏ ਹਾਏ ਹਾਏ ਹਾਏ।
ਗੁ- ਗਿੱਟੇ ਗੋਡੇ ਤੁਹਾਡੇ ਫਿਰ ਵੀ ਦੁਖਦੇ ਨੇ ਪੰਜ ਕਾਰਡ ਲਾ ਕੇ।
ਐ ਗਿੱਟੇ ਗੋਡੇ ਨਹੀਂ ਦੁਖਦੇ, ਐ ਤਾਂ ਬੜਕਾ ਮਾਰਦਾ।
ਸਾਡੇ ਵਰਗੇ ਦੇਖ ਲਓ, ਨਾਲੇ ਕੋਈ ਕਾਰਡ ਨਹੀਂ
ਕੱਲ ਉਲਟੀਆਂ ਤੇ
ਨਾਲੇ ਅਸੀਂ ਕੋਈ ਕਾਰਡ ਨਹੀਂ ਲਾਉਂਦੇ ਹੈਗੇ, ਨਾਲੇ ਫਿਰ ਵੀ ਐਂ ਫਿਰਦੇ ਆਂਗੇ।
ਆਏ ਹਾਏ ਹਾਏ, ਆ ਜਿਹੜਾ ਕਾਰਡ ਲਾ ਕੇ ਜੇ ਜਿਹੜਾ ਇੱਕ ਗੱਲ ਹੋਰ ਯਾਦ ਰੱਖੀ, ਤੈਨੂੰ ਮੈਂ ਇੱਕ ਪਤੇ ਦੀ ਗੱਲ ਦੱਸਦਾ। ਜਿਹੜਾ ਸੋਫੀ ਬੰਦਾ ਹੋਊਗਾ ਉਹ ਤੇ ਆਮਲੀ ਇੱਕ ਜਿਹੜਾ ਚਮਚਾ ਜਾਂ ਕਾਰਡ ਲਾਊਗਾ, ਉਹ 'ਚ ਬਹੁਤ ਅੰਤਰ ਹੈ। ਸੋਫੀ ਬੰਦਾ ਇਹ ਤੈਨੂੰ ਹੁਣ ਵਿਚਲੀਆਂ ਗੱਲਾਂ ਦੱਸਣ ਲੱਗ ਗਿਆ, ਬਸ ਹੁਣ ਫਿਰ ਗੱਲਾਂ ਉੱਤੇ ਵਗ ਜਾਣਗੀਆਂ।
ਤੇਰੇ ਤਾਂ ਪੰਜ ਕਾਰਡ ਲਾ ਕੇ ਵੀ ਹੱਕ ਪਈ ਜਾਂਦਾਗਾ, ਮੈਨੂੰ ਚਾਹ ਦਾ ਨਸ਼ਾ ਵੀ ਨਹੀਂ ਹੈਗਾ, ਦੇਖ ਲੈ।
ਆਏ ਹਾਏ।